ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਘਰ ਵਿੱਚ ਹੀ ਬੈਠ ਕੇ ਕਰਾਂਗੇ ਬਲੀਚ, ਫਿਰ ਅਸੀਂ ਲਗਾਵਾਂਗੇ ਪੈਕ, ਮਤਲਬ ਫੇਸ਼ੀਅਲ ਕਰਾਂਗੇ ਪੂਰਾ ਹੀ ਅਸੀਂ ਆਪਣੇ ਘਰ ਵਿੱਚ ਬੈਠ ਕੇ ਹੀ, ਨਾ ਕਿ ਤੁਸੀਂ ਪਾਰਲਰ ਤੇ ਜਾ ਕੇ ਇੰਨੇ ਪੈਸੇ ਵੇਸਟ ਕਰਦੇ ਜੇ, ਟਾਈਮ ਵੇਸਟ ਕਰਦੇ ਜੇ। ਘਰ ਵਿੱਚ ਹੀ ਕੁਝ ਚੀਜ਼ਾਂ ਲੈ ਕੇ, ਰਸੋਈ ਚੋਂ ਹੀ ਅਸੀਂ ਕੁਝ ਚੀਜ਼ਾਂ ਲੈਣੀਆਂ ਨੇ, ਜਿਸ ਦੇ ਨਾਲ ਅਸੀਂ ਬਲੀਚ ਕਰਾਂਗੇ, ਫਿਰ ਅਸੀਂ ਲਗਾਵਾਂਗੇ ਪੈਕ, ਨਾਲ ਹੀ ਕਰਾਂਗੇ ਸਕਰਬ, ਤੇ ਸਕਿਨ ਇੰਨੀ ਕੁ ਗਲੋ ਕਰੇਗੀ ਤੁਹਾਡੀ ਕਿ ਬਹੁਤ ਹੀ ਜ਼ਿਆਦਾ। ਖੁਦ ਤੁਸੀਂ ਆਪ ਕਰਕੇ ਦੇਖੋਗੇ ਫਿਰ ਹੀ ਰਿਜ਼ਲਟ ਜੀ ਆਏਗਾ, ਕਿਉਂਕਿ ਮੇਰੇ ਬੋਲਣ ਨਾਲ ਤੇ ਤੁਸੀਂ ਕਹਿਣਾ ਹੈ ਕਿ ਝੂਠ ਬੋਲਦੇ ਹੋਣਗੇ। ਤੁਸੀਂ ਆਪ ਕਰੋਗੇ ਨਾ, ਫਿਰ ਰਿਜ਼ਲਟ ਆਏਗਾ ਜੀ ਵਧੀਆ। ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੀ ਮੇਨ ਚੀਜ਼ ਦੇਖ ਲਓ, ਇਹ ਟਮਾਟਰ ਦਾ ਪਲਪ ਲਿਆ ਹੋਇਆ ਮੈਂ। ਇੰਨਾ ਕੁ ਟਮਾਟਰ ਹੈ ਤਾਂ ਚਲੋ ਬਹੁਤ ਮਹਿੰਗੇ, ਪਰ ਅਸੀਂ ਫਿਰ ਵੀ ਜਦੋਂ ਅਸੀਂ ਪਾਰਲਰ ਤੇ ਜਾਂਦੇ ਕਿੰਨਾ ਖਰਚਾ ਕਰਦੇ ਹਾਂ, ਬਹੁਤ ਹੀ ਖਰਚਾ ਕਰਕੇ ਆਉਂਦੇ ਹਾਂ ਨਾ। ਕੋਈ ਰਿਜ਼ਲਟ ਸਾਡਾ 1, 2, 4 ਦਿਨ ਵਾਸਤੇ ਹੀ ਆ, ਫਿਰ ਸਾਡੀ ਸਕਿਨ ਉਵੇਂ ਹੀ ਹੋ ਜਾਂਦੀ। ਜੇ ਡਲ ਹੈ ਤਾਂ ਡਲ ਹੀ ਹੁੰਦੀ ਹੈ। ਜੇ ਪਿੰਪਲ ਐਕਣੇ ਆ ਤਾਂ ਬਹੁਤ ਹੀ ਉਵੇਂ ਹੀ ਰਹਿੰਦੀ, 1-2 ਦਿਨ ਠੀਕ ਹੋ ਜਾਏਗੀ, ਪਰ ਪਿੰਪਲ ਐਕਣੇ ਦੇ ਉੱਪਰ ਫੇਸ਼ੀਅਲ ਵਗੈਰਾ ਕਰਾਉਣਾ ਠੀਕ ਨਹੀਂ ਹੈ। ਨਾ ਹੀ ਫੇਸ਼ੀਅਲ ਕਰਵਾਇਆ ਕਰੋ, ਨਾ ਬਲੀਚ ਕਰਿਆ ਕਰੋ। ਜੇ ਪਿੰਪਲ ਐਕਣੇ ਬਹੁਤ ਜ਼ਿਆਦਾ ਹੈ ਨਾ, ਪਹਿਲਾਂ ਉਹਨਾਂ ਨੂੰ ਠੀਕ ਕਰੋ, ਫਿਰ ਤੁਸੀਂ ਦੂਸਰਾ ਕੰਮ ਕਰਨਾ ਹੈ ਜੀ। ਆਹ ਦੇਖੋ, ਟਮਾਟਰ ਦਾ ਮੈਂ ਇੰਨਾ ਕੁ ਪਲਪ ਲੈਣਾ, ਤੁਸੀਂ ਜ਼ਿਆਦਾ ਨਹੀਂ ਲੈਣਾ। ਮੈਂ ਇਹਦੇ ਵਿੱਚ ਸਾਰਾ ਹੀ ਇੱਕ ਬਾਉਲ ਲੈ ਲੈਣਾ ਤੁਸੀਂ ਕਲੀਨ, ਕਿਉਂਕਿ ਮੈਂ ਪਹਿਲਾਂ ਕੀਤਾ ਹੋਇਆ, ਤੁਸੀਂ ਜ਼ਿਆਦਾ ਵੀ ਲੈ ਸਕਦੇ ਜੇ। ਫਿਰ ਅਸੀਂ ਹਨੀ ਕਰਾਂਗੇ ਐਡ ਇਹਦੇ ਵਿੱਚ। ਬਹੁਤ ਹੀ ਵਧੀਆ ਹੈ ਜੀ ਇਹ ਬਲੀਚ, ਤੁਸੀਂ ਖੁਦ ਆਪ ਕਰਕੇ ਦੇਖੋਗੇ ਫਿਰ ਹੀ ਤੁਹਾਨੂੰ ਪਤਾ ਲੱਗਣਾ। ਲੈਮਨ, ਜਿਨ੍ਹਾਂ ਨੂੰ ਲੈਮਨ ਨਹੀਂ ਸੂਟ ਕਰਦਾ ਉਹ ਨਾ ਵੀ ਪਾਣ, ਕੋਈ ਗੱਲ ਨਹੀਂ ਜੀ। ਟਮਾਟਰ ਪਿਆ ਹੋਇਆ ਆ, ਥੋੜ੍ਹਾ ਜਿਹਾ ਪਾਵਾਂਗੀ, ਪਰ ਮੈਨੂੰ ਚੱਲ ਜਾਂਦਾ, ਮੇਰੇ ਫੇਸ ਦੇ ਉੱਪਰ ਲੱਗ ਜਾਂਦਾ ਹੈ, ਕੋਈ ਨੁਕਸਾਨ ਨਹੀਂ ਕਰਦਾ ਲੈਮਨ ਮੈਨੂੰ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ ਤੁਸੀਂ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ, ਕਲੀਨ ਕਰਨਾ ਚੰਗੀ ਤਰ੍ਹਾਂ, ਜਿਵੇਂ ਮੈਂ ਦੱਸਿਆ, ਪਹਿਲਾਂ ਫੇਸ ਵਾਸ਼ ਦੇ ਨਾਲ, ਫਿਰ ਕੱਚਾ ਦੁੱਧ ਲੈ ਕੇ ਕੋਟਨ ਦੇ ਨਾਲ ਚੰਗੀ ਤਰ੍ਹਾਂ ਕਲੀਨ ਕਰ ਲਿਆ ਕਰਿਓ। ਦੂਸਰਾ ਸਟੈਪ ਮਤਲਬ ਕੋਟਨ ਦੇ ਨਾਲ ਕਲੀਨ ਕਰਨਾ। ਆਹ ਦੇਖੋ ਕਿੰਨੀ ਵਧੀਆ ਸਾਡੀ ਬਲੀਚ ਬਣ ਗਈ ਹੈ। ਪਹਿਲਾਂ ਆਪਣੇ ਫੇਸ ਨੂੰ ਕਲੀਨ ਕਰਨਾ, ਟੂ ਸਟੈਪ ਜੋ ਮੈਂ ਦੱਸੇ ਤੁਹਾਨੂੰ, ਫਿਰ ਇਹ ਸਟੈਪ ਕਰਨਾ ਹੈ। ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਵਾਂਗੇ। ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ ਦਿਖਾ ਰਹੀ ਹਾਂ। ਤੁਸੀਂ ਚਾਹੋ ਤੇ ਬਰੱਸ਼ ਦੇ ਨਾਲ ਵੀ ਲਗਾ ਸਕਦੇ ਜੇ। ਮੈਨੂੰ ਬਰੱਸ਼ ਮਿਲ ਨਹੀਂ ਰਿਹਾ ਸੀ, ਪਤਾ ਨਹੀਂ ਮੈਂ ਕਿੱਥੇ ਰੱਖ ਦੇਣੀ। ਐਵੇਂ ਦੇਖੋ, ਐਵੇਂ ਤੁਸੀਂ ਪੂਰੇ ਫੇਸ ਦੇ ਉੱਪਰ ਨਾ ਲਗਾ ਲੈਣਾ ਇਹਨੂੰ। 2 ਮਿੰਟ ਦੀ ਮਸਾਜ ਦੇਣੀ ਆ। ਪਹਿਲਾਂ ਫੇਸ ਨੂੰ ਕਲੀਨ ਕਰਨਾ ਚੰਗੀ ਤਰ੍ਹਾਂ, ਫਿਰ ਹੀ ਰਿਜ਼ਲਟ ਆਵੇਗਾ ਵਧੀਆ ਜੀ। ਚੰਗੀ ਤਰ੍ਹਾਂ ਮਸਾਜ ਕਰੋ, ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ ਮੇਰੀਆਂ ਭੈਣਾਂ ਨੇ, ਬਹੁਤਾ ਰਗੜਨਾ ਨਹੀਂ ਸਕਿਨ ਨੂੰ। ਟਮਾਟਰ ਦੇ ਵਿੱਚ ਵੀ ਵਿਟਾਮਿਨ ਸੀ ਹੁੰਦਾ, ਲੈਮਨ ਦੇ ਵਿੱਚ ਵੀ ਵਿਟਾਮਿਨ ਸੀ ਹੁੰਦਾ ਆ। ਦੋਵੇਂ ਚੀਜ਼ਾਂ ਬਹੁਤ ਵਧੀਆ। ਤੁਸੀਂ ਜਦ ਵੀ ਕਰਨਾ, ਇਹ ਸ਼ਾਮ ਨੂੰ ਕਰਨਾ। ਵਿਟਾਮਿਨ ਸੀ ਵਾਲੀ ਕੋਈ ਵੀ ਚੀਜ਼, ਜਦੋਂ ਤੁਸੀਂ ਵੇਖੋ ਸਿਰਮ ਵੀ ਕੋਈ ਲਗਾਉਂਦੇ ਜੇ ਨਾ ਵਿਟਾਮਿਨ ਸੀ ਵਾਲਾ, ਤੇ ਤੁਸੀਂ ਧੁੱਪ ਦੇ ਕਰਕੇ ਸਨਸਕਰੀਨ ਲਗਾਉਂਦੇ ਜੇ ਮਾਰਨਿੰਗ। ਇਸੇ ਕਰਕੇ ਮੈਂ ਬੋਲ ਰਹੀ ਕਿ ਤੁਸੀਂ ਸ਼ਾਮ ਨੂੰ ਲਗਾਉਣਾ ਹੈ ਪੈਕ, ਦਾ ਰਿਜ਼ਲਟ ਬਹੁਤ ਵਧੀਆ ਆਵੇਗਾ ਫਿਰ। ਐਵੇਂ ਤੁਸੀਂ ਲਗਾ ਲਿਆ, 2 ਮਿੰਟ ਮਸਾਜ ਕਰਕੇ ਉੱਪਰ ਲਗਾ ਕੇ ਇਹਨੂੰ ਛੱਡ ਦਿਓ 5 ਮਿੰਟ।
5 ਮਿੰਟ, 10 ਮਿੰਟ ਵੀ ਛੱਡ ਸਕਦੇ ਜੇ ਤੁਸੀਂ ਫ੍ਰੀ ਹੋ ਨਾ, ਤੇ 10 ਮਿੰਟ ਲੱਗਾ ਰਹਿਣ ਦਿਓ ਇਹਨੂੰ ਤੁਸੀਂ। ਤੁਸੀਂ ਰੈਸਟ ਕਰ ਲਓ, ਗੱਲਾਂ ਬਾਤਾਂ ਨਹੀਂ ਕਰਨੀਆਂ ਤਾਂ ਕਿ ਨਾ ਕਿ ਰਿੰਕਲ ਪੈ ਜਾਣ। ਅਸੀਂ ਰਿੰਕਲ ਹਟਾਉਣੇ ਆ, ਅਸੀਂ ਲਿਆਉਣੇ ਨਹੀਂ ਗੱਲਾਂ ਬਾਤਾਂ ਕਰਕੇ। ਮੇਰੀਆਂ ਭੈਣਾਂ ਨੇ ਫ੍ਰੀ ਹੋ ਕੇ ਤੁਸੀਂ ਕਰਿਆ ਕਰੋ। ਇਹਨੂੰ ਤੁਸੀਂ 5-10 ਮਿੰਟ ਹੁਣ ਲੱਗਾ ਰਹਿਣ ਦਿਓ, ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜੀ 10 ਮਿੰਟ ਬਾਅਦ। ਹਾਂਜੀ ਜੀ, 5 ਮਿੰਟ ਮੈਂ ਇਹਨੂੰ ਰੱਖਿਆ ਸੀ। ਆਹ ਦੇਖੋ, ਇਹ ਬਹੁਤਾ ਡਰਾਈ ਨਹੀਂ ਗਾ ਹੋਵੇਗਾ। ਤੁਸੀਂ 10 ਮਿੰਟ ਰੱਖਣਾ ਆ ਪੂਰਾ। 10 ਮਿੰਟ ਰੱਖਣ ਤੋਂ ਬਾਅਦ ਤੁਸੀਂ ਇਹਨੂੰ ਸੌਫਟ ਹੱਥਾਂ ਦੇ ਨਾਲ, ਨੋਰਮਲ ਪਾਣੀ ਦੇ ਨਾਲ ਆਪਣੇ ਫੇਸ ਨੂੰ ਵਾਸ਼ ਕਰ ਲੈਣਾ। ਹੁਣ ਮੈਂ ਇਹਨੂੰ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਨੀ ਆ। ਹਾਂਜੀ, ਇਹ ਦੇਖੋ ਜੀ, ਮੈਂ ਵਾਸ਼ ਕਰ ਰਹੀ ਹਾਂ, ਕਿਵੇਂ ਦਾ ਰਿਜ਼ਲਟ ਆਇਆ। ਤੁਹਾਡੇ ਫੇਸ ਦੇ ਉੱਪਰ ਵੀ ਐਵੇਂ ਦਾ ਹੀ ਰਿਜ਼ਲਟ ਆਵੇਗਾ। ਇਹ ਸਾਡੀ ਬਲੀਚ ਹੋ ਗਈ ਹੈ, ਟਮਾਟਰ, ਹਨੀ ਔਰ ਲੈਮਨ ਪਾ ਕੇ। ਟਮਾਟਰ ਓਨਾ ਕੁ ਤੁਸੀਂ ਲੈਣਾ ਆ, ਬਹੁਤਾ ਲਿਕਵਿਡ ਨਹੀਂ ਬਣਾਉਣਾ ਕਿ ਜਿਹੜਾ ਸਾਡੇ ਫੇਸ ਦੇ ਉੱਪਰ ਟਿਕੇ ਨਾ। ਜੇ ਬਹੁਤਾ ਲਿਕਵਿਡ ਬਣ ਗਿਆ, ਫਿਰ ਤੁਸੀਂ ਦੋ ਤਿੰਨ ਲੇਅਰ ਲਗਾ ਸਕਦੇ ਜੇ। ਇੱਕ ਲੇਅਰ ਲਗਾਈ ਆ, ਫਿਰ ਉੱਪਰ ਥੋੜ੍ਹੀ ਡਰਾਈ ਹੋ ਗਈ, ਦੂਸਰੀ ਲੇਅਰ ਉੱਪਰ ਲਗਾ ਲਓ, ਫਿਰ ਤੀਸਰੀ ਲੇਅਰ ਲਗਾ ਕੇ 10 ਮਿੰਟ ਰੱਖ ਦਿਓ। ਫਿਰ ਉਸ ਨੂੰ ਠੰਡੇ ਪਾਣੀ ਨਾਲ ਵਾਸ਼ ਕਰਕੇ ਫਿਰ ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਨਾਲ ਹੀ ਸਾਡਾ ਸਕਰਬ ਹੋਵੇਗਾ ਔਰ ਨਾਲ ਹੀ ਪੈਕ, 2 ਇਨ 1 ਹੋਏਗਾ ਜੀ। ਹਾਂਜੀ, ਹੁਣ ਅਸੀਂ ਲਵਾਂਗੇ ਜੀ ਵੀਟ ਫਲਾਰ। ਵੀਟ ਫਲਾਰ ਜਿਸ ਦੀ ਅਸੀਂ ਰੋਟੀ ਬਣਾਉਂਦੇ ਆ, ਉਸ ਦਾ ਲਵਾਂਗੇ ਆਪਾਂ ਇੱਕ ਚਮਚਾ। ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਓਨਾ ਲੈਣਾ। ਮੈਂ ਪਹਿਲਾਂ ਹੀ ਦੱਸ ਰਹੀ ਕਿ ਤੁਸੀਂ ਓਨਾ ਕੁ ਬਣਾਇਆ ਕਰੋ ਜਿੰਨਾ ਤੁਹਾਨੂੰ ਚਾਹੀਦਾ। ਤੁਸੀਂ ਗਰਦਨ ਤੇ ਲਗਾਉਣਾ ਆ, ਫਿਰ ਜ਼ਿਆਦਾ ਬਣਾ ਲਓ ਤੁਸੀਂ। ਹੁਣ ਅਸੀਂ ਲਵਾਂਗੇ ਜੀ ਰਾਈਸ ਫਲਾਰ, ਚਾਵਲ ਦਾ ਆਟਾ। ਇਹ ਵੀ ਮੈਂ ਘਰ ਵਿੱਚ ਹੀ ਪੀਸ ਕੇ ਨਾ, ਆਹ ਦੇਖੋ, ਫਾਈਨ ਪਾਊਡਰ ਬਣਾਉਣਾ ਤੁਸੀਂ। ਆਹ ਦੇਖੋ ਜੀ, ਫਾਈਨ ਪਾਊਡਰ ਬਣਾਇਆ ਹੋਇਆ ਮੈਂ। ਦੇਖੋ, ਦੋ ਤਿੰਨ ਵਾਰ ਇਹਨੂੰ ਛਾਣ ਲਿਆ ਸੀ, ਪੀਹ ਕੇ ਨਾ ਗ੍ਰਾਈਂਡਰ ਵਿੱਚ ਗ੍ਰਾਈਂਡ ਕਰਕੇ ਮੈਂ ਇਹਨੂੰ ਛਾਣ ਲਿਆ ਸੀ ਦੋ ਤਿੰਨ ਵਾਰ। ਤੁਸੀਂ ਵੀ ਦੋ ਤਿੰਨ ਵਾਰ ਇਹਨੂੰ ਛਾਣ ਲੈਣਾ ਆ, ਫਿਰ ਹੀ ਤੁਸੀਂ ਵਰਤਣਾ ਹੈਗਾ। ਹੁਣ ਅਸੀਂ ਲਿਆਂਗੇ ਕੱਚਾ ਦੁੱਧ, ਰੋ ਮਿਲਕ ਆ। ਦੇਖੋ ਜੀ, ਮੈਂ ਡੇਲੀ ਰੋ ਮਿਲਕ ਆਂਦਾ ਨਾ, ਤੇ ਮੈਂ ਘਰ ਵਿੱਚ ਇੰਨਾ ਕੁ ਕੱਚਾ ਦੁੱਧ ਕੱਢ ਕੇ ਨਾ ਤੇ ਰੱਖ ਲੈਂਦੀ ਹਾਂ, ਕਿਉਂਕਿ ਕੋਈ ਨਾ ਕੋਈ ਪੈਕ ਬਣਾਉਣਾ ਜਾਂ ਫੇਸ ਦੇ ਉੱਪਰ ਮੈਂ ਸਿੰਪਲ ਕੱਚਾ ਦੁੱਧ ਇਕੱਲੇ ਦੀ ਵੀ ਮਸਾਜ ਕਰਦੀ ਹਾਂ ਡੇਲੀ। ਤੁਸੀਂ ਵੀ ਕੱਚੇ ਦੁੱਧ ਦੀ ਡੇਲੀ ਮਸਾਜ ਕਰ ਜਾ ਸਕਦੇ ਜੀ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾ ਕੇ ਪੈਕ ਤਿਆਰ ਕਰਾਂਗੇ। ਬਹੁਤ ਹੀ ਵਧੀਆ ਰਿਜ਼ਲਟ ਆਵੇਗਾ ਜੀ ਇਸ ਪੈਕ ਦਾ। ਚੰਗੀ ਤਰ੍ਹਾਂ ਤੁਸੀਂ ਚਾਵਲ ਦਾ ਆਟਾ ਜਿਹੜਾ ਉਹ ਸਕਰਬ ਕਰੇਗਾ ਤੁਹਾਡੇ ਫੇਸ ਦੇ ਉੱਪਰ। ਚਾਵਲ ਦਾ ਆਟਾ ਜਿਹੜਾ ਉਹ ਕਸਾਵ ਬਣਾਈ ਰੱਖਦਾ, ਸਕਿਨ ਨੂੰ ਟਾਈਟ ਕਰਦਾ ਆ। ਉਹ ਸਕਰਬ ਕਰੇਗਾ ਤੇ ਵੀਟ ਫਲਾਰ ਜਿਹੜਾ ਉਹ ਪੈਕ ਦਾ ਕੰਮ ਕਰੇਗਾ ਜੀ, ਵਾਈਟ ਕਰੇਗਾ ਤੁਹਾਡੀ ਸਕਿਨ ਨੂੰ। ਚੰਗੀ ਤਰ੍ਹਾਂ ਮਿਲਾ ਲੈਣਾ। ਤੁਸੀਂ ਚਾਹੋ ਤਾਂ ਜੋ ਪਹਿਲਾਂ ਵਾਲਾ ਅਸੀਂ ਮਿਕਸਰ ਤਿਆਰ ਕੀਤਾ ਸੀ ਨਾ, ਆਹ ਵਾਲਾ ਬਲੀਚ ਵਾਲਾ, ਆਹ ਦੇਖੋ, ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਇਹ ਵੀ ਇਹਦੇ ਵਿੱਚ ਐਡ ਕਰ ਸਕਦੇ ਜੀ, ਠੀਕ ਹੈ ਨਾ। ਇਹਦੇ ਵਿੱਚ ਵੀ ਬਹੁਤ ਹੀ ਵਧੀਆ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਨੇ। ਮੇਰੇ ਹੈ ਤਾਂ ਮੈਂ ਇਹਦੇ ਵਿੱਚ ਐਡ ਕਰ ਲਿਆ, ਤੁਹਾਡੇ ਕੋਲ ਹੈ ਤਾਂ ਕਰ ਲੈਣਾ, ਨਹੀਂ ਤਾਂ ਨਾ ਕਰਨਾ ਜੀ।
ਐਵੇਂ ਤੁਸੀਂ ਮਿਲਾ ਲੈਣਾ ਵਿੱਚ, ਜੇ ਹੈ ਤਾਂ, ਬਚ ਗਿਆ ਤਾਂ ਫਿਰ ਕਰਨਾ, ਨਹੀਂ ਤਾਂ ਤੁਸੀਂ ਚਾਵਲ ਦਾ ਆਟਾ ਤੇ ਵੀਟ ਫਲਾਰ ਤੇ ਰੋ ਮਿਲਕ, ਤਿੰਨੇ ਚੀਜ਼ਾਂ ਹੀ ਬੈਸਟ ਨੇ। ਚੰਗੀ ਤਰ੍ਹਾਂ ਮਿਲਾ ਲੈਣਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਓ। ਤੁਹਾਡੀ ਸਕਿਨ ਇੰਨਾ ਕੁ ਗਲੋ ਕਰੇਗੀ ਨਾ, ਬਹੁਤ ਹੀ ਜ਼ਿਆਦਾ। ਦਾਗ ਧੱਬੇ ਬਿਲਕੁਲ, ਵਿਟਾਮਿਨ ਸੀ, ਜਿਵੇਂ ਮੈਂ ਬੋਲਿਆ ਨਾ, ਟਮਾਟਰ ਤੇ ਲੈਮਨ ਵਿੱਚ ਵਿਟਾਮਿਨ ਸੀ ਆ, ਬਿਲਕੁਲ ਤੁਹਾਡੀ ਸਕਿਨ ਨੂੰ ਫੇਅਰ ਕਰੇਗਾ ਜੀ। ਲਾਈਟ ਹੋਣਗੇ ਤੁਹਾਡੇ ਜੋ ਵੀ ਦਾਗ ਧੱਬੇ ਨਾ, ਬਿਲਕੁਲ ਲਾਈਟ ਹੋਣਗੇ ਦਿਨੋਂ ਦਿਨ ਕਰੋਗੇ ਤੇ। ਇਹ ਤੁਸੀਂ ਵੀਕ ਵਿੱਚ 2-3 ਵਾਰ ਕਰ ਸਕਦੇ ਜੇ। ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਵਾਂਗੇ। ਐਵੇਂ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ ਤੇ ਰਿਜ਼ਲਟ ਦੇਖਣਾ। ਤੁਸੀਂ ਖੁਦ ਕਰੋਗੇ ਫਿਰ ਰਿਜ਼ਲਟ ਮਿਲੇਗਾ। ਮੈਨੂੰ ਤਾਂ ਪਤਾ, ਮੈਂ ਤਾਂ ਚਲੋ ਕੀਤਾ ਹੀ ਆ, ਮੈਨੂੰ ਤਾਂ ਰਿਜ਼ਲਟ ਮਿਲਿਆ, ਪਰ ਤੁਹਾਨੂੰ ਵੀ ਮਿਲੇਗਾ। ਜੋ ਵੀ ਮੈਂ ਪੈਕ ਲਗਾਉਂਦੀ ਆ, ਉਹੀ ਮੈਂ ਤੁਹਾਨੂੰ ਦੱਸਦੀ ਆ ਕਿ ਤੁਸੀਂ ਜਿਹਦੇ ਨਾਲ ਮੈਨੂੰ ਰਿਜ਼ਲਟ ਮਿਲਦਾ ਆ, ਮੈਨੂੰ ਫਾਇਦਾ ਹੋ ਰਿਹਾ ਸਕਿਨ ਦੇ ਉੱਪਰ, ਉਹੀ ਮੈਂ ਤੁਹਾਨੂੰ ਦੱਸਦੀ ਆ ਕਿ ਤੁਸੀਂ ਐਵੇਂ ਕਰੋ। 2 ਮਿੰਟ ਦੀ ਮਸਾਜ ਦੇਵਾਂਗੇ ਆਪਾਂ ਸੌਫਟ ਹੱਥਾਂ ਦੇ ਨਾਲ, ਤਾਂ ਜੋ ਓਪਨ ਪੋਰਸ ਦੇ ਵਿੱਚ ਜੋ ਗੰਦਗੀ ਵਗੈਰਾ ਨਿਕਲ ਜਾਵੇਗੀ, ਸਕਿਨ ਸਾਡੀ ਸੌਫਟ ਹੋ ਜਾਵੇਗੀ ਨਾ। ਤੇ ਵੀਕ ਦੇ ਵਿੱਚ ਇੱਕ ਵਾਰ ਸਕਰਬ ਕਰਿਆ ਕਰੋ, ਦੋ ਵਾਰ ਵੀ ਕਰ ਸਕਦੇ ਜੇ। ਜਿਨ੍ਹਾਂ ਦੀ ਡਰਾਈ ਸਕਿਨ ਉਹ ਇੱਕ ਵਾਰ ਕਰਨ ਔਰ ਜਿਨ੍ਹਾਂ ਦੀ ਆਇਲੀ ਸਕਿਨ ਉਹ ਦੋ ਵਾਰ ਸਕਰਬ ਕਰਿਆ ਕਰੋ। ਤੁਹਾਡੇ ਓਪਨ ਪੋਰਸ ਕਲੀਨ ਹੋਣਗੇ, ਪਸੀਨਾ ਘੱਟ ਆਵੇਗਾ ਤੁਹਾਨੂੰ। ਸਕਰਬ ਕਰਨ ਤੋਂ ਬਾਅਦ ਕੋਈ ਨਾ ਕੋਈ ਪੈਕ ਜ਼ਰੂਰ ਲਗਾਇਆ ਕਰੋ, ਖੁੱਲ੍ਹਾ ਨਾ ਛੱਡ ਦਿਆ ਕਰੋ ਉਹਨਾਂ ਨੂੰ। ਫੇਸ ਦੇ ਉੱਪਰ ਜਿਵੇਂ ਸਕਰਬ ਕਰਦੇ ਨਾ, ਸਾਡੇ ਪੋਰਸ ਓਪਨ ਹੋ ਜਾਂਦੇ ਨੇ, ਫਿਰ ਤੁਸੀਂ ਉੱਪਰ ਪੈਕ ਲਗਾ ਲਿਆ ਕਰੋ ਕੋਈ ਨਾ ਕੋਈ, ਜ਼ਿਆਦਾ ਨਹੀਂ ਤਾਂ ਬੇਸਨ ਦਾ ਲਗਾ ਲਿਆ ਕਰੋ ਰੋ ਮਿਲਕ ਵਿੱਚ ਮਿਲਾ ਕੇ, ਬਹੁਤ ਵਧੀਆ ਰਿਜ਼ਲਟ ਆਵੇਗਾ। ਐਵੇਂ ਤੁਸੀਂ ਇਸ ਨੂੰ 2 ਮਿੰਟ ਦੀ ਮਸਾਜ ਦੇਣੀ ਆਪਣੇ ਫੇਸ ਨੂੰ ਸੌਫਟ ਹੱਥਾਂ ਦੇ ਨਾਲ, ਬਹੁਤਾ ਰਗੜਨਾ ਨਹੀਂ। ਫਿਰ 15 ਮਿੰਟ ਤੁਸੀਂ ਇਹਨੂੰ ਲੱਗਾ ਰਹਿਣ ਦਿਓ। ਤੁਸੀਂ ਚਾਹੋ ਤਾਂ ਉੱਪਰ ਲੇਅਰ ਲਗਾ ਸਕਦੇ ਜੇ ਹੋਰ। 15 ਮਿੰਟ ਵਾਸਤੇ ਤੁਸੀਂ ਰੈਸਟ ਕਰਨੀ ਆ, ਗੱਲਾਂ ਬਾਤਾਂ ਨਹੀਂ ਕਰਨੀਆਂ। ਰਿਜ਼ਲਟ ਬਹੁਤ ਹੀ ਵਧੀਆ ਆਵੇਗਾ। ਜੋ ਤੁਹਾਡੇ ਫੇਸ ਦੇ ਉੱਪਰ ਰਿੰਕਲ ਨੇ, ਦਾਗ ਧੱਬੇ ਨੇ, ਪਿੰਪਲ ਐਕਨੇ ਦੇ ਨਿਸ਼ਾਨ ਨੇ, ਬਿਲਕੁਲ ਠੀਕ ਹੋ ਜਾਣਗੇ। ਪਰ ਵੀਕ ਦੇ ਵਿੱਚ ਤਿੰਨ ਵਾਰ ਲਗਾਓਗੇ ਤਾਂ, ਇੱਕ ਵਾਰ ਲਗਾਉਣ ਨਾਲ ਕੁਝ ਨਹੀਂ ਹੋਣਾ, ਇੱਕ ਵਾਰ ਲਗਾਉਣ ਨਾਲ ਕੁਝ ਵੀ ਨਹੀਂ, ਕੋਈ ਦਾਗ ਧੱਬਾ ਨਹੀਂ ਜਾਂਦਾ ਜੀ। ਇਹ ਸਭ ਗੱਲਾਂ ਨੇ ਵੀ ਇੱਕ ਵਾਰ ਲਗਾਇਆ ਤਾਂ ਅਸੀਂ ਗੋਰੇ ਹੋ ਗਏ, ਇੱਕ ਵਾਰ ਲਗਾਇਆ ਤਾਂ ਸਾਡੇ ਰਿੰਕਲ ਦੂਰ ਹੋ ਗਏ। ਨਹੀਂ ਜੀ, ਜੋ ਹੈ ਮੈਂ ਸੱਚ ਹੀ ਬੋਲਾਂਗੀ ਕਿ ਤਿੰਨ ਵਾਰ ਲਗਾਓਗੇ ਵੀਕ ਦੇ ਵਿੱਚ, ਪਰ ਲਗਾਤਾਰ ਲਗਾਓ ਤੁਸੀਂ, ਫਿਰ ਹੀ ਰਿਜ਼ਲਟ ਕਿਸੇ ਚੀਜ਼ ਦਾ ਵੀ ਮਿਲਦਾ ਆ। ਇੱਕ ਵਾਰ ਤਾਂ ਡਾਕਟਰ ਵੀ ਮੈਡੀਸਨ ਦਿੰਦੇ ਆ ਨਾ, ਇੱਕ ਵਾਰ ਖਾਂਦਿਆਂ ਕੋਈ ਰਿਜ਼ਲਟ ਨਹੀਂ ਮਿਲਦਾ। ਲਗਾਤਾਰ ਖਾਣ ਨਾਲ, ਪੂਰਾ ਕੋਰਸ ਕਰਾਂਗੇ ਤੇ ਫਿਰ ਹੀ ਸਾਡਾ ਮਤਲਬ ਹੱਲ ਹੋਏਗਾ ਬਿਮਾਰੀ ਦਾ। ਇਸੇ ਕਰਕੇ ਮੈਂ ਬੋਲ ਰਹੀ ਹਾਂ, ਕੋਈ ਵੀ ਕੰਮ ਆ ਤੁਸੀਂ ਲਗਾਤਾਰ ਕਰੋਗੇ ਫਿਰ ਹੀ ਰਿਜ਼ਲਟ ਮਿਲੇਗਾ। ਰਿਜ਼ਲਟ ਬਹੁਤ ਵਧੀਆ ਮਿਲੇਗਾ। ਘਰ ਦੀਆਂ ਚੀਜ਼ਾਂ ਨੇ, ਨੈਚੁਰਲ ਨੇ, ਕੋਈ ਨੁਕਸਾਨ ਨਹੀਂ ਕਰਨਗੀਆਂ।
ਪਾਰਲਰਾਂ 'ਤੇ ਜਾ ਜਾ ਕੇ ਅਸੀਂ ਇੰਨੀ ਬਲੀਚ, ਮਹਿੰਗੀ ਬਲੀਚ, ਫੇਸ਼ੀਅਲ ਕਰਦੇ ਹਾਂ। ਘਰ ਵਿੱਚ ਕੁਝ ਸਮਾਨ ਲੈ ਕੇ ਤੁਸੀਂ ਆਪਣੇ ਫੇਸ ਨੂੰ ਨਿਖਾਰ ਸਕਦੇ ਜੇ, ਗਲੋ ਲਿਆ ਸਕਦੇ ਜੇ। ਦਿਨੋਂ ਦਿਨ ਕਰੋਗੇ ਤਾਂ ਪਿਗਮੈਂਟੇਸ਼ਨ ਲਾਈਟ ਹੋਣਗੀਆਂ। ਜਦੋਂ ਤੁਸੀਂ ਦਿਨੋਂ ਦਿਨ ਕਰੋਗੇ ਨਾ, ਵੀਕ ਦੇ ਵਿੱਚ ਤਿੰਨ ਵਾਰ ਕਰੋਗੇ ਤਾਂ ਇੱਕ ਵਾਰ ਲਾਈਟ ਹੋਣਗੀਆਂ, ਦੂਜੀ ਵਾਰ ਔਰ ਲਾਈਟ ਹੋਣਗੇ, ਇੱਦਾਂ ਰਿਮੂਵ ਹੋ ਜਾਣਗੇ ਤੁਹਾਡੀ ਪਿਗਮੈਂਟੇਸ਼ਨ। ਤੇ ਡਾਈਟ ਵੀ ਅੱਛੀ ਰੱਖੋ, ਫਰੂਟ ਖਾਓ, ਫਲ ਖਾਓ, ਜੋ ਦੁੱਧ ਦਹੀਂ ਪੀਓ, ਹਰੀਆਂ ਸਬਜ਼ੀਆਂ ਖਾਓ, ਪਾਣੀ ਜ਼ਿਆਦਾ ਪੀਓ। ਜਿਨ੍ਹਾਂ ਨੂੰ ਪਿਗਮੈਂਟੇਸ਼ਨ ਹੈ ਨਾ, ਪਾਣੀ ਜ਼ਿਆਦਾ ਪੀਓ ਤੁਸੀਂ। ਡਰਾਈ ਸਕਿਨ ਵਾਲੇ, ਜਿਨ੍ਹਾਂ ਦੀ ਡਰਾਈ ਸਕਿਨ ਬਹੁਤ ਰਹਿੰਦੀ ਆ, ਪਾਣੀ ਦੀ ਮਾਤਰਾ ਜ਼ਿਆਦਾ ਰੱਖਿਆ ਕਰੋ ਤੁਸੀਂ ਆਪਣੀ, ਪਾਣੀ ਬਹੁਤ ਪੀਣਾ ਹੈ ਤੁਸੀਂ। ਪਾਣੀ ਜ਼ਿਆਦਾ ਪੀਓਗੇ ਤਾਂ ਫਿਰ ਹੀ ਤੁਹਾਡੀ ਸਕਿਨ ਗਲੋ ਕਰੇਗੀ ਤੇ ਡਰਾਈ ਵੀ ਨਹੀਂ ਹੋਵੇਗੀ, ਰਿੰਕਲ ਵੀ ਘੱਟ ਪੈਣਗੇ। ਡਰਾਈ ਸਕਿਨ ਤੇ ਰਿੰਕਲ ਬਹੁਤ ਜ਼ਿਆਦਾ ਪੈਂਦੇ ਨੇ। ਤਾਂ ਬਹੁਤ ਹੀ ਗੱਲਾਂ ਕਰ ਲਈਆਂ ਜੀ। ਹੁਣ ਅਸੀਂ ਇਹਨੂੰ 15 ਮਿੰਟ ਲਗਾ ਕੇ ਰੱਖ ਲੈਣਾ। 15 ਮਿੰਟ ਤੋਂ ਬਾਅਦ ਤੁਸੀਂ ਆਪਣੇ ਡਾਇਰੈਕਟ ਨਾ, ਮਤਲਬ ਵਾਸ਼ ਨਾ ਕਰਿਆ ਕਰੋ। ਕੋਈ ਵੀ ਪੈਕ ਲਗਾਉਂਦੇ ਜੇ ਨਾ, ਉਸ ਨੂੰ ਡਾਇਰੈਕਟ ਮਲਣਾ ਨਹੀਂ, ਹੱਥ ਨੂੰ ਥੋੜ੍ਹਾ ਗਿੱਲਾ ਕਰਕੇ, ਦੋਨਾਂ ਹੱਥਾਂ ਨੂੰ ਗਿੱਲਾ ਕਰਕੇ ਆਪਣੇ ਫੇਸ ਦੇ ਉੱਪਰ ਥੋੜ੍ਹੀ ਜਿਹੀ ਮਸਾਜ ਦੇ ਜਿਆ ਕਰੋ 1-2 ਮਿੰਟ ਦੀ। ਬਸ ਫਿਰ ਆਪਣੇ ਫੇਸ ਤੋਂ ਉਤਾਰ ਦਿਆ ਕਰੋ। ਮਸਾਜ ਕਰਦੇ ਹਾਂ ਠੰਡੇ ਪਾਣੀ ਨਾਲ, ਬਾਅਦ ਵਿੱਚ ਕੋਈ ਆਇਲ ਦੀ ਮਸਾਜ ਕਰ ਲਓ, ਰਿਜ਼ਲਟ ਬਹੁਤ ਵਧੀਆ ਆਏਗਾ। ਵੀਡੀਓ ਚੰਗੀ ਲੱਗਦੀ ਹੈ ਜੀ, ਸ਼ੇਅਰ ਕਰਿਆ ਕਰੋ ਸਾਰਿਆਂ ਨੂੰ ਅੱਗੇ, ਭੈਣ ਭਰਾਵਾਂ ਨੂੰ। ਲਾਈਕ ਸਬਸਕ੍ਰਾਈਬ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।